ਸ਼ਾਰਟ ਕਰ ਕੋਡ ਸ਼ਾਰਟ ਕੀ ਦਾ ਫੋਨ ਨਹੀਂ ਕਰ ਠੀਕ ਹੈ ਜੀ ਜਗਲੋ ਮੈਂ ਵੀ ਲੈ ਦਿੱਤ ਸਰ ਤੇਰੇ ਕਰਕੇ ਦਾ ਕੱਲ ਥਾਣਾ ਕਤਵਾਲੀ ਵਿੱਚ ਇੱਕ ਬੰਦਾ ਹਮਿਤ ਨਾਮ ਦਾ ਬੰਦਾ ਆਇਆ ਉਹਨੇ ਆ ਕੇ ਕੰਪਲੇਂਟ ਦਿੱਤੀ ਵੀ ਮੇਰਾ 4 ਲੱਖ ਰੁਪਇਆ ਕਿਸ ਰਿਸ਼ਤੇਦਾਰ ਤੋਂ ਲੈ ਕੇ ਆਇਆ ਉਹ ਮੇਰੇ ਤੋਂ ਖੋ ਕਰ ਲਿਆ ਗਿਆ ਸਨੇਚ ਕਰ ਲਿਆ ਗਿਆ ਤੇ ਮੇਰੇ ਤੇ ਚਾਕੂ ਨਾਲ ਦੇ ਨਾਲ ਹਮਰਾ ਕੀਤਾ ਗਿਆ ਤਾਂ ਉਹ ਸਾਰੀਆਂ ਚੀਜ਼ਾਂ ਨੂੰ ਜਦੋਂ ਵੈਰੀਫਾਈ ਕਰਨ ਲਈ ਐਸ ਐਚਓ ਸਾਹਿਬ ਇੱਕਦਮ ਆਪ ਬਾਹਰ ਨਿਕਲੇ ਬਾਹਰ ਨਿਕਲ ਕੇ ਵੈਰੀਫਾਈ ਕੀਤਾ ਤੇ ਪਤਾ ਇਹ ਚੱਲਿਆ ਕਿ ਇਹ ਬੰਦਾ 2 ਲੱਖ ਦਾ ਕਰਜ਼ਾਈ ਹੈ ਇਨੂੰ ਇੱਕ 골ਡਨ ਚਾਂਸ ਲੱਗਿਆ ਵੀ ਮੇਰੇ ਹੱਥ 'ਚ 4 ਲੱਖ ਰੁਪਏ ਹੈਗਾ ਤਾਂ ਇਹਨੇ ਇੱਕ ਝੂਠੀ ਕੰਪਲੇਂਟ ਪੁਲਿਸ ਨੂੰ ਪ੍ਰੋਵਾਈਡ ਕੀਤੀ ਕਿ ਮੇਰੇ ਨਾਲ ਐ ਖੋਹ ਹੋ ਗਈ ਜਦੋਂ ਕਿ ਇਹਦੇ ਆਪ ਦੇ ਮਨ ਦੇ ਵਿੱਚ ਜਿਹੜੀ ਹੈ ਠੱਗੀ ਜਾਂ ਚੀਟ ਕਰਨ ਦੀ ਮਨਛਾ ਸੀਗੀ ਇਹ ਨਾਲ ਦੇ ਨਾਲ ਐਸਐਚਓ ਸਾਹਿਬ ਵੱਲੋਂ ਇਹ ਮਾਮਲਾ ਡੀਐਸਪੀ ਸਾਹਿਬ ਦੇ ਮੇਰੇ ਤੇ ਸਾਡੇ ਐਸਐਸਪੀ ਸਾਹਿਬ ਵਰਨ ਸ਼ਰਮਾ ਸਰ ਦੇ ਧਿਆਨ 'ਚ ਲਿਆਂਦਾ ਗਿਆ ਔਰ ਇਸ ਬੰਦੇ ਦੀ ਜਦੋਂ ਥੋਰੋਲੀ ਪੁੱਛਗਿੱਛ ਕੀਤੀ ਤਾਂ ਇਹ ਗੱਲ ਡਿਸਕਲੋਜ਼ ਹੋ ਗਈ ਕਿ ਇਸ ਬੰਦੇ ਨੇ ਆਪ ਹੀ ਕੀਤਾ ਇਸ ਕਰਕੇ ਇਹ ਬੰਦਾ ਅਰੈਸਟ ਕਰ ਲਿਆ ਗਿਆ ਇਹਦੇ ਦੇ ਮੁਕੱਦਮਾ ਦੇ ਦਿੱਤਾ ਗਿਆ 217 ਤੇ 240 ਬੀ ਐਨ ਐਸ ਟੂ ਮਿਸਲੀਡ ਟੂ ਕਨਸੀਲ ਦਾ ਫੈਕਟਸ ਫਰਮ ਦਾ ਪੁਲਿਸ ਤੇ ਉਹਦੇ ਬਾਅਦ ਇਸ ਬੰਦੇ ਦੀ ਨਿਸ਼ਾਨਦੇਹੀ ਦੇ ਉੱਤੋਂ ਫਿਰ ਜਿਹੜੇ ਪੈਸੇ ਵੀ ਰਿਕਵਰ ਕਰ ਲਏ ਗਏ ਤਾਂ ਅੱਜ ਇਹ ਆਪ ਦਾ ਰਿਸਤਾ ਸੀ ਜਿੱਦੇ ਜੀਜੇ ਤੋਂ ਲੈ ਕੇ ਆਏ ਸੀ ਜੀਜੇ ਤੋਂ ਲੈ ਕੇ ਜੀ ਕਿੱਥੋਂ ਦਾ ਰੈਣਾ ਲਾਇਸੈਂਸ ਹੈ ਇਹ ਬੰਦਾ ਦੇਖੋ ਹਮੇ ਤਾਂ ਜੁਝਾਰ ਨਗਰ ਦਾ ਰਹਿਣ ਵਾਲਾ ਪਟਿਆਲੇ ਦਾ ਮੈਂ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਤਲਬ ਇਹ ਹੈ ਕਿ ਜਿਹੜਾ ਝੂਠੀਆਂ ਇਨਫੋਰਮੇਸ਼ਨਸ ਦੇ ਕੇ ਔਰ ਸੋਸ਼ਲ ਮੀਡੀਆ ਤੇ ਮਲਟੀਪਲ ਚੀਜ਼ਾਂ ਵਾਇਰਲ ਕਰਦੇ ਨੇ ਤਾਂ ਹੁਣ ਪਹਿਲਾਂ ਪੁਲਿਸ ਇਦਾਂ ਦੇ ਐਕਸ਼ਨ ਨਹੀਂ ਲੈਂਦੀ ਸੀ ਬਟ ਅਸੀਂ ਹੁਣ ਤੁਹਾਡੇ ਸਾਹਮਣੇ ਬੜਾ ਕਲੀਅਰ ਤੇ ਕ੍ਰਿਸਪ ਦੱਸਦੇ ਹਾਂ ਕਿ ਜੇ ਕੋਈ ਚੀਜ਼ ਝੂਠੇ ਜਾਂ ਮਿਸਲੀਡ ਲੀਡ ਕਰਨ ਵਾਲੇ ਫੈਕਟਸ ਹੋਏ ਤਾਂ ਉਸ ਬੰਦੇ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਇਹ ਤਾਂ ਐਸਐਚਓ ਸਾਹਿਬ ਨੇ ਵਿਦਨ ਢਾਈ ਤਿੰਨ ਘੰਟਿਆਂ ਦੇ ਸਾਰਾ ਮਾਮਲਾ ਕਰੈਕ ਕਰਕੇ ਔਰ ਆਪਾਂ ਲੀਗਲੀ ਕਾਰਵਾਈ ਵੀ ਕਰਤੀ। ਇਸੇ ਤਰ੍ਹਾਂ ਕੱਲ ਟ੍ਰਿਪੜੀ ਦੀ ਵੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਤੁਸੀਂ ਦੇਖੀ ਐ। ਕਿੱਕ ਲੜਕਾ ਲੜਕੀ ਆਂਦੇ ਨੇ ਇੱਕ ਸ਼ਾਪ ਚੋਂ ਪੈਸੇ ਲੈ ਜਾਂਦੇ ਨੇ ਤਾਂ ਉਹ ਕੇਸ ਵੀ ਵਿਦਨ ਫਿਊ ਆਰਸ ਸਪਰੇਸ ਕਰ ਲਿਆ ਗਿਆ। ਉਹਦੇ ਵਿੱਚ ਫੈਕਟ ਸਰੇ ਨੇ ਕਿ ਓਨਰ ਨੇ ਅੱਗਿਓ ਖੋਲੀ ਦੁਕਾਨ ਵਧਾ ਲਈ। ਜਦੋਂ ਖੋਲ ਲਈ ਦੁਕਾਨ ਇੱਕ ਕਰੀ ਉਦੋਂ ਬਾਅਦ ਆਰਾਮ ਨਾ ਧੋਪ ਪਿਆ ਗਰਮੀ ਦੇ ਹੋਣ ਕਰਕੇ ਆ ਪਿੱਛੇ ਚਲਾ ਗਿਆ ਔਰ ਉਹਨੂੰ ਬਿਲਕੁਲ ਖੁੱਲੀ ਛੱਡ ਗਿਆ ਉੱਥੇ। ਫਿਰ ਜਦੋਂ ਸਾਡੇ ਐਫਰਟਸ ਕੀਤੇ ਤਾਂ ਉਹ ਮੁੰਡਾ ਕੁੜੀ ਵੀ ਫੜੇ ਗਏ ਜਿਹੜੇ ਪੈਸੇ ਉਥੋਂ ਕਹੇ ਉਹ ਬਰਬੰਦ ਵੀ ਹੋ ਗਏ ਤਾਂ ਤੁਹਾਡੇ ਮਾਵਾ ਦੇ ਮਾਧਿਅਮ ਨਾਲ ਮੈਂ ਇਹ ਕਹਿਣਾ ਕਿ ਅਸੀਂ ਮੰਨਦੇ ਹਾਂ ਵੀ ਗਰਮੀ ਦਾ ਟਾਈਮ ਹੈ ਔਰ ਹਰ ਬੰਦੇ ਨੂੰ ਬਟ ਉਦੋਂ ਆਪਦੀ ਚੀਜ਼ ਨੂੰ ਸਿਕਿਉਰ ਤੇ ਲੌਕ ਕਰਕੇ ਜਾਣ ਐ ਓਪਨ ਨਾ ਛੱਡ ਕੇ ਜਾਣ ਤਾਂ ਜੋ ਹਰ ਰਾਹੀਰ ਦਾ ਜਾਂਦੇ ਜਾਂਦੇ ਦਾ ਵੀ ਮਨ ਕਰ ਜੇ ਕਿ ਮੈਂ ਕੋਈ ਚੀਜ਼ ਇੱਥੋਂ ਚੱਕ ਲਾਵ ਸਰ ਇਹ ਕਿੰਨੀ ਅਮਾਉਂਟ ਸੀ ਕਿ ਤੇ ਇਹ ਕਿੱਥੇ ਰੱਖ ਕੇ ਆਇਆ ਸੀਗਾ ਦੱਸ ਸਰ ਇਹ ਨਾ 4 ਲੱਖ ਰੁਪਏ ਜਿਹੜੇ ਆਪਾਂ ਇਹਨੇ ਆਪਣੇ ਕੋਲ ਤੇ ਸਾਰੇ ਦੇ ਸਾਰੇ ਰਿਕਵਰ ਹੋ ਗਏ ਨੇ ਜਿਵੇਂ ਇਹਨਾਂ ਨੂੰ ਨਿਸ਼ਾਨਦੇਹੀ ਦੀ ਪਤਾ ਲੱ ਇਹਦੀ ਆਪਣਾ ਇਹਦਾ ਦੀਪਕ ਗੋਰੀ ਘਰੇ ਦਾਟਿਆ ਸੀ ਇਹ ਕਹਿ ਕੇ ਮੈਂ ਵਿਆਦੀ ਚੱਕੀ ਆ ਤੇ ਤੈਨੂੰ ਮੈਂ ਸ਼ਾਮਿਲ ਦੇ ਦਿੰਦਾ ਉਹਦੇ ਘਰੋਂ ਦੀ ਟੋਪ ਸਾਰੇ ਇਸ ਤੇ ਕੋਈ ਹੋਰ ਵੀ ਕ੍ਰਿਮੀਨਲ ਨਹੀਂ ਨਹੀਂ ਕਿ ਇਨਵੋਲਵਮੈਂਟ ਇਹਦੇ ਨਾਲ ਕੋਈ ਕੋਈ ਰੂਸੋ ਭਾਰਤ ਦੀ ਇਨਵੋਲਵਮੈਂਟ ਮਿਲੀ ਜਾਂ ਦੋਸਤੀ ਕੋਈ ਇਨਵੋਲਵਮੈਂਟ ਨਹੀਂ ਇਸ ਕੱਲੇ ਦਾ ਹੀ ਇਹਦੇ ਤੇ ਕਰਜ਼ਾ ਸੀ ਜੀ 2.5 ਲੱਖ ਦਾ ਤੇ ਉਹਦੇ ਸਿਲਸਿਲੇ 'ਚ ਨੇ ਫਿਰ ਕਰਦੇ ਨਹੀਂ ਸਾਰੀ ਗੱਲਾਂ ਦਾ ਪਲਾਨ ਸੀ ਇਹ ਸਾਰਾ ਬਿਲਕੁਲ ਜਿਵੇਂ ਇਹਦੇ ਹੱਥ 'ਚੋਂ ਸੰਡੂ ਦੇ 4 ਲੱਖ ਰੁਪਏ ਆਏ ਇਹਦੇ ਦਿਮਾਗ 'ਚ ਆਪਣਾ ਜਿਹੜਾ ਕਰਜ਼ਾ ਜਿਹੜਾ ਲਿਆ ਸੀ ਉਹ ਲਾਹਣ ਦਾ ਪ੍ਰੋਗਰਾਮ ਚੱਲ ਪਿਆ ਔਰ ਇਹਨੇ ਸੋਚਿਆ ਵੀ ਮੈਂ ਜਾ ਕੇ ਫੈਕਟਸ ਦੱਸਾਂਗਾ ਮਿਸਕਲੀਡ ਕਰਕੇ ਤੇ ਮੇਰੀ ਗੱਲ ਮੰਨ ਲਈ ਜਾਊਗੀ ਪਰ ਜਦੋਂ ਕ੍ਰਾਸ ਚੈੱਕ ਕੀਤਾ ਤੇ ਆ ਚੀਜ਼ ਸਾਹਮਣੇ ਆ ਗਈ ਸਰ ਇਹ ਕਿੰਨੀ ਦੇਰ ਦੇ ਵਿੱਚ ਇਹ ਮਸਲਾ ਹੱਲ ਹੋਇਆ ਸਰ ਇਹ ਤੁਸੀਂ ਮੰਨੋ ਵਿਦਨ 3 ਆਵਰਸ ਦੇ ਸਾਰੀ ਚੀਜ਼ ਬਿਲਕੁਲ ਕ੍ਰਿਸਟਲ ਕਲੀਅਰ ਹੋ ਗਈ ਸੀ ਵੀ ਕੋਈ ਖੋਜ ਜਾਂਦਾ ਦੀ ਵਾਰਦਾਤ ਨਹੀਂ ਹੋਈ ਨਾ ਕੋਈ ਚਾਕੂ ਬਾਜੀ ਹੋਈ ਹੈ ਸਿੰਪਲ ਇਸ ਬੰਦੇ ਨੇ ਆਪ ਹੀ ਸੈਲਫ ਇਨਫਲਿਕਟ ਕੀਤਾ ਔਰ ਆ ਸਾਰੀ ਜਿਹੜੇ ਪੈਸੇ ਨੇ ਇਹਨੇ ਆਪਣੇ ਦੋਸਤ ਕੋਲ ਰੱਖੇ ਹੋਏ ਨੇ